ਗੁਰਾਇਆ ਦੇ ਸਮਾਜ ਸੇਵਕ ਅਤੇ ਪ੍ਰਸਿੱਧ ਵਪਾਰੀ ਅਨੂਪ ਛਾਬੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਾਚੀਨ ਸ਼ਿਵ ਮੰਦਿਰ ਜੀਟੀ ਰੋਡ ਗੁਰਾਇਆ ਅੱਗੇ ਸ਼੍ਰੀ ਅਮਰਨਾਥ ਯਾਤਰਾ ਤੇ ਜਾਣ ਵਾਲੇ ਸ਼ਰਧਾਲੂਆਂ ਸੰਗਤਾਂ ਅਤੇ ਮਹਾਮਾਈ ਦੇ ਜਾਣ ਵਾਲੇ ਸ਼ਰਧਾਲੂ ਸੰਗਤਾਂ ਲਈ ਚੌਵੀ ਘੰਟੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਅਨੂਪ ਛਾਬੜਾ ਨੇ ਦੱਸਿਆ ਕਿ ਹਰ ਸਾਲ ਇਹ ਲੰਗਰ ਸੇਵਾ ਸ਼ਰਧਾਲੂਆਂ ਤੇ ਸੰਗਤਾਂ ਲਈ ਲਗਾਇਆ ਜਾਂਦਾ ਹੈ, ਜੋ ਪ੍ਰਭੂ ਇੱਛਾ ਤੱਕ ਚੌਵੀ ਘੰਟੇ ਚੱਲਦਾ ਰਹਿੰਦਾ ਹੈ। ਉਨ੍ਹਾਂ ਕਿਹਾ ਕਿ ਜਿਹੜੀ ਸੰਗਤ ਦੂਰ ਦੁਰਾਡੇ ਤੋਂ ਆਉਂਦੀ ਹੈ, ਉਹਨਾਂ ਲਈ ਰਹਿਣ ਦਾ ਵੀ ਪ੍ਰਬੰਧ ਮੰਦਰ ਦੇ ਅੰਦਰ ਕੀਤਾ ਗਿਆ ਹੈ। ਲੰਗਰ ਦੀ ਸ਼ੁਰੂਆਤ ਪੂਜਾ ਅਰਚਨਾ ਤੋਂ ਬਾਅਦ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਸੰਤ ਮਹਾਂਪੁਰਸ਼ਾਂ ਨੂੰ ਲੰਗਰ ਛਕਾ ਕੇ ਕੀਤੀ ਗਈ। ਇਸ ਮੌਕੇ ਸੁਖਦੇਵ ਛਾਬੜਾ, ਅਜੇ ਛਾਬੜਾ, ਵਿਜੇ ਛਾਬੜਾ ਤੋਂ ਇਲਾਵਾ ਛਾਬੜਾ ਪਰਿਵਾਰ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ।
ਦੱਸੋ ਜੀ, ਲੰਗਰ ਕਦੋਂ ਤੋਂ ਸ਼ੁਰੂ ਕਰ ਰਹੇ ਹੋ ਜੀ?
ਇਹ ਭੋਲੇਨਾਥ ਜੀ ਦਾ ਭੰਡਾਰਾ, ਅੱਠਵਾਂ ਭੰਡਾਰਾ, ਭੋਲੇਨਾਥ ਦੀ ਕਿਰਪਾ ਨੇ ਅੱਠਵਾਂ ਭੰਡਾਰਾ ਸ਼ੁਰੂ ਕੀਤਾ ਹੈ। ਭੋਲੇਨਾਥ ਦੀ ਕਿਰਪਾ ਨੇ ਜਿੰਨੇ ਚਿਰ ਇੱਛਾ ਹੋਗੀ ਉਨਾ ਚਿਰ ਚੱਲੂਗਾ। ਤਕਰੀਬਨ ਇੱਕ ਮਹੀਨਾ ਚੱਲਦਾ ਆ ਹਰੇਕ ਸਾਲ ਇਹ ਅੱਠਵਾਂ ਭੰਡਾਰਾ। ਉਹਦੀ ਕਿਰਪਾ ਨਾਲ ਬ- ਬਹੁਤ ਵਧੀਆ ਚੱਲਦਾ ਹੈ। ਰਾਤ ਦਿਨ ਇੱਥੇ ਚੱਲਦਾ, ਰਾਤ ਨੂੰ ਵੀ ਇੱਥੇ ਰਹਿਣ ਦਾ ਪ੍ਰਬੰਧ ਹੈ। ਸਵੇਰੇ ਚਾਲੂ ਹੋ ਜਾਂਦਾ, ਸ਼ਾਮ ਤੱਕ ਚੱਲਦਾ, ਯਾਤਰੀ ਰਹਿਣ ਦਾ ਪ੍ਰਬੰਧ ਹੈ। ਭੋਲੇਨਾਥ ਦੀ ਬਹੁਤ ਕਿਰਪਾ ਹੈ। ਅੱਠਵਾਂ ਭੰਡਾਰਾ ਅਟੁੱਟ ਵਰਤੇਗਾ। ਪਰਮਾਤਮਾ ਦੀ ਕਿਰਪਾ ਨਾਲ ਬਹੁਤ ਬਹੁਤ ਆਸ਼ੀਰਵਾਦ ਭੋਲੇਨਾਥ ਦਾ ਬਣਿਆ ਰਹੇ।
ਅਮਰਨਾਥ ਯਾਤਰਾ ਦੇ ਦੌਰਾਨ ਵੀ?
ਅਮਰਨਾਥ ਯਾਤਰਾ, ਅਮਰਨਾਥ ਯਾਤਰਾ, ਵੈਸ਼ਨੋ ਦੇਵੀ ਯਾਤਰਾ, ਕੋਈ ਵੀ ਭਗਤ ਆ ਕੇ ਰੋਟੀ ਚੱਲ ਖਾ, ਰੋਟੀ ਲੰਗਰ ਗ੍ਰਹਿ ਸਾਕ ਕਰ ਸਕਦਾ। ਕਿਸੇ ਨੂੰ ਬੰਦਿਸ਼ ਨਹੀਂ ਵੀ ਨਹੀਂ ਖਾਣਾ। ਇਹ ਭੰਡਾਰਾ ਆ, ਭੋਲੇਨਾਥ ਦਾ ਭੰਡਾਰਾ ਹੈ, ਹਰ ਇੱਕ ਬੰਦੇ ਲਈ ਖੁੱਲ੍ਹਾ ਭੰਡਾਰਾ ਹੈ।
ਅੱਜ ਮੰਦਰ ਤੋਂ ਵੀ ਸੰਤ ਮਹਾਂਪੁਰਸ਼ ਆਏ ਜੀ ਭੰਡਾਰਾ।
ਰਿਸ਼ੀ ਕੁਟੀਆ ਤੋਂ ਮਹਾਂਪੁਰਸ਼ ਸੰਤ ਆਏ, ਬਿਆਸ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਆ ਕੇ ਨ- ਲੰਗਰ ਛਕ ਕੇ ਗਏ ਆ। ਬਹੁਤ ਮਨ ਖੁਸ਼ ਹੋਇਆ। ਰਿਸ਼ੀ ਸਵੇਰੇ ਗੁਰੂ ਮਹਾਰਾਜ ਜੀ ਆਏ।